ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਫੇਰ ਜੇ ਗੱਲਬਾਤ ਕਰ ਲਈਏ, ਕਹਿੰਦੇ ਬਾਈ ਕੋਲੇ ਪਹੁੰਚ ਚੁੱਕਿਆ ਚਮਕੌਰ ਕੋਲੇ, ਪਿੰਡ ਹੈਗਾ ਧੌਲਾ, ਤਹਿਸੀਲ ਹੈਗੀ ਆ ਤਪਾ ਤੇ ਜ਼ਿਲ੍ਹਾ ਹੈਗਾ ਇਹ ਸੱਜਣਾ ਦਾ ਜੇ ਗੱਲਬਾਤ ਕਰ ਲਈਏ ਬਰਨਾਲਾ। ਪਸ਼ੂ ਬਾਈ ਕਹਿੰਦਾ ਇੱਕੇ ਦਿਖਾਵਾਂਗੇ, ਦਿਖਾਵਾਂਗੇ ਟੌਪ ਕੁਆਲਿਟੀ ਦਾ, ਬਾਹਲਾ ਲਾਲਚ ਨਹੀਂ ਕਰਦੇ ਕਹਿੰਦਾ ਵੀਡੀਓ 'ਚ ਵੀ ਚਾਰ ਦਿਖਾ ਦਈਏ, ਪੰਜ ਦਿਖਾ ਦਈਏ, ਇੱਕੋ ਹੀ ਵੱਛੀ ਦਿਖਾਵਾਂਗੇ। ਦੰਦਾਂ 'ਚ ਚਾਰ ਦੰਦ ਆ, ਤਾਜੀ ਸੂਈ ਆ, ਨਾੜੂਆ ਬਿਲਕੁਲ ਗਿੱਲਾ ਤੇ ਜੇਰ ਵੀ ਸਾਮੀ ਪਈ ਆ, ਜੇਰ ਤੇ ਵੀ ਮਾਰਦੇ ਗਰੀ ਦਿਖਾਏ ਦੇ ਨਵੇੜੇ ਦੇ ਕੰਮ, ਜੇਰ ਵਾਲਾ ਸਿਸਟਮ ਵੀ ਡਨ ਹੈ। ਤੇ ਵੱਛੀ ਇੱਕੋ ਹੀ ਆ, ਕੁਆਲਿਟੀ ਟੌਪ ਦੀ ਆ ਤੇ ਥਣ ਵੀ ਐਂ ਲੱਗਿਆ ਗੁੱਲੇ ਵਾਲਾ, ਜਿਹੜਾ ਆਪਾਂ ਕਹਿੰਦੇ ਨੇ ਮੈਸਾਂ ਨਾਲ ਦਾ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ ਤੇ ਖੋਲ ਕੇ ਤੋੜ ਕੇ ਦਿਖਾਵਾਂਗੇ। ਤੇ ਰੇਟ ਇਹਦਾ ਮੈਂ ਸ਼ੁਰੂ 'ਚ ਹੀ ਦੱਸ ਦਣਾ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਆਜੋ ਚਮਕੌਰ ਸਿੰਘ।
ਹਾਂ, ਸਤਿ ਸ਼੍ਰੀ ਅਕਾਲ ਬਾਈ ਯਾਰ।
ਹੋਰ ਠੀਕ ਠਾਕ ਹੋ?
ਹਾਂ ਵਧੀਆ ਵਧੀਆ, ਪਰਮਾਤਮਾ ਦੀ ਕਿਰਪਾ ਵੀਰੇ, ਚੜ੍ਹਦੀ ਕਲਾ ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ। ਹਾਂ, ਇੱਧਰ ਵੀ ਮਾਰਨੀ ਕਰੀ ਹੋਈ, ਮੈਸਾਂ ਵੀ ਖੜੀਆਂ ਨੇ, ਇਹਨਾਂ ਦੀ ਵੀਡੀਓ ਵੀ ਇੱਕ ਅੱਧੇ ਦਿਨ ਦੇ ਵਿੱਚ ਪਾਵਾਂਗੇ।
ਹਾਂ, ਕੱਲ੍ਹ ਜਾਂ ਪਰਸੋਂ ਨੂੰ ਪਾ ਦਾਂਗੇ ਭਰਾ ਮੇਰੇ ਇਹਨਾਂ ਦੀ ਵੀ।
ਆ ਇਹ ਬਾਈ ਕਹਿੰਦਾ ਸਫ਼ਰ ਦੇ ਵਿੱਚੋਂ ਆਈਆਂ ਨੇ ਹਲੇ ਇੱਕ ਦੋ ਪੰਦਰਾਂ ਤੋਂ ਲਾ ਕੇ ਸਤਾਰਾਂ ਅਠਾਰਾਂ ਕਿਲੋ ਤੱਕ ਵਾਲੀਆਂ ਨੇ, ਮਤਲਬ ਤਿਆਰ ਹੋਣਗੀਆਂ ਇੱਕ ਦੋ ਦਿਨਾਂ 'ਚ।
ਪੰਦਰਾਂ ਸੋਲਾਂ ਸੋਲਾਂ ਸੇਰੀਆਂ ਮਈਆਂ ਨੇ ਆਪਣੇ ਕੋਲ ਵੀਰੇ ਯਾਰ। ਹਾਂ, ਤਿਆਰ ਇੱਕ ਦੋ ਦਿਨਾਂ 'ਚ ਤਿਆਰ ਹੋ ਜਾਣਗੀਆਂ ਉਹ ਤਾਂ।
ਇਹਨਾਂ ਦੀ ਵੀਡੀਓ ਵੀ ਦੇਖਣ ਨੂੰ ਮਿਲੂ ਤੁਹਾਨੂੰ।
ਹੂੰ
ਤੇ ਹੁਣ ਆ ਵੱਛੀ ਤੇ ਮਾਰਦੇ, ਕਿਹੜਾ ਸੂਆ ਚਮਕੌਰ?
ਸੂਆ ਵੀਰੇ ਦੂਜਾ ਗਾ, ਭਲੂਣ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਕੱਢਿਆ ਹੋਇਆ ਮਾਲਕ ਦੇ ਦੱਸਣ ਦੇ ਮੁਤਾਬਕ। ਜੇਰ ਜੂਰ ਪੈ ਗਈ, ਚੌਗੀ ਆ ਮੂੰਹ ਜਮਾ ਚਾਰ ਦੰਦ ਰੀਜਨ ਨਾਲ।
ਮੂੰਹੋਂ ਚਾਰ ਦੰਦ।
ਇੱਕ ਤਾਂ ਕਹਿਣ ਦੀ ਗੱਲ, ਆਪਾਂ ਦੰਦ ਪੱਟ ਕੇ ਵੀ ਦਿਖਾਵਾਂਗੇ।
ਠੀਕ ਆ ਗੱਲ, ਤੋੜ ਦੋ ਜੀ ਖੋਲ ਕੇ ਗਿਆਨੀ ਜੀ।
ਦਿਖਾ ਦਿਓ ਬਾਈ,
ਸੂਆ ਆ ਗਈ ਦੂਜਾ, ਦੰਦਾਂ ਚ ਆ ਗਈ ਚਾਰ ਦੰਦ ਤੇ ਸੂਈ ਹੈਗੀ ਆ ਬਿਲਕੁਲ ਤਾਜੀ।
ਚਾਰ ਦੰਦ ਤਾਜੀ ਜਮਾ, ਜੇਰ ਜੂਰ ਜਮਾ ਬਿਲਕੁਲ ਪੈ ਚੁੱਕੀ ਹੈ ਵੀਰੇ ਇਹਦਾ।
ਤੇ ਆਰਡਰ ਇਹਦਾ ਹੈਗਾ ਸੱਜਣੋ ਫਸਮਾ ਫੁੱਲ ਸਟਿਚ ਆਰਡਰ ਆਖ ਦਿੰਦੇ ਆ ਜਿਹਨੂੰ, ਉਹ ਆਰਡਰ ਹੈ। ਤੇ ਵੱਛੀ ਹੈਗੀ ਆ ਨਾ ਘੋੜੀ ਵਾਂਗੂ ਆ, ਸ਼ਕੀਨ ਪੂਰੀ ਜੇ ਗੱਲਬਾਤ ਕਰ ਲਈਏ।
ਹਾਂ ਹਾਂ ਬਿਲਕੁਲ ਵੀਰੇ, ਜਮਾ ਸੋਹਣਾ ਹੀ ਆ ਇੱਕ ਤਰ੍ਹਾਂ ਦਾ।
ਹਾਂ, ਸ਼ਕੀਨੀ ਸ਼ਕੂਨੀ ਵੱਛੀ 'ਚ ਫੁੱਲ ਆ, ਘੋੜੀ ਵਾਲਾ ਸਿਸਟਮ ਹੀ ਆ। ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ, ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ ਤੇ ਸ਼ਕੀਨ ਵੀ ਪੂਰੀ ਆ ਗਈ।
ਹਾਂ ਹਾਂ ਵੀਰੇ ਬਿਲਕੁਲ।
ਐ ਨੂੰ ਲੈ ਚੱਲ, ਹਾਂ ਐਂ ਲੈ ਚੱਲ ਬਾਈ, ਲੰਬੀ ਚਲਾ ਦੇ ਮਾੜੀ ਜੀ। ਤੇ
ਸੀਲ ਠੰਡੀ ਬਹੁਤ ਆ GuRi, ਇੱਕ ਥਣ ਥਣ ਬਹੁਤ ਚੰਗਾ ਲੱਗਿਆ, ਜਮਾ ਗੁੱਲੇ ਵਾਲਾ ਥਣ ਲੱਗਿਆ ਵੀਰੇ ਯਾਰ
ਥਣ ਤਾਂ ਯਾਰ ਇਹਨੂੰ ਮਤਲਬ ਐ ਕਹਿ ਕਹਿ ਸਕਦੇ ਆ ਵੀ ਇਦੂ ਅੱਗੇ ਦੁਨੀਆ ਖਤਮ ਐ, ਇਦੂ ਅੱਗੇ ਦੁਨੀਆ ਫਿਨਿਸ਼ ਆ।
ਜਮਾ। ਹਾਂ ਲਾਸਟ ਹੀ ਆ ਵੀਰੇ ਯਾਰ।
ਵੀ ਥਣ ਯਾਰ ਇਹਨੂੰ ਐ ਲੱਗਿਆ ਐਂਡ ਜਮੀ।
ਹਾਂ ਤੇ ਥਣ ਵੀ ਲੱਗਿਆ ਗੇਟ ਗੇਟ ਤੇ, ਮੈਂ ਸਾਲਾ ਸਿਸਟਮ ਹੀ ਹੈ, ਜਿਵੇਂ ਕੋਈ ਕੱਟ ਕੱਟ ਨੂੰ ਲੱਗਾ ਡੂਢ ਦੋ ਲੱਖ ਵਾਲੀ ਨੂੰ, ਉਦਾਂ ਦਾ ਥਣ ਲੱਗਿਆ ਹੋਇਆ ਬੱਸੀ ਨੂੰ ਵੀਰੇ।
ਹਾਂਜੀ, ਬਾਈ ਕਹਿੰਦਾ ਮੈਸਾਂ ਵਾਲਾ ਸਿਸਟਮ ਹੀ ਆ, ਇੱਥੇ ਇੱਥੇ ਖੜਾ ਲਾ ਮਾੜੀ।
ਖੜਾ ਲਾ, ਸੀਲ ਠੰਡੀ ਵਾਧੂ ਆ ਵੀਰੇ।
ਹਾਂ ਹੈਗੀ ਸੰਡੀ ਸੀ ਲਾਉਂ, ਸਾਡੇ ਤਾਮੇ ਜਾਮੇ ਤੋਂ ਡਰ ਜਾਂਦਾ ਹੁੰਦਾ ਕਈ ਵਾਰੀ ਸਿਸਟਮ।
ਹਾਂ ਨਹੀਂ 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 ਓਕੇ ਆ ਕੰਮ ਯਾਰ ਵੀਰੇ, ਬਿਨਾਂ ਨਿਆਣੇ ਤੋਂ ਖੜੂਗੀ।
ਬਿਨਾਂ ਨਿਆਣੇ ਤੋਂ ਖੜਾਵਾਂਗੇ ਤੇ ਧਾਰਾਂ ਮਾਰ ਕੇ ਦਿਖਾਵਾਂਗੇ, ਧਾਰਾਂ ਧੂਰਾਂ ਇਹਦੀਆਂ ਵੀਡੀਓ 'ਚ ਹੀ ਦਿਖਾਊਂਗਾ ਮਾਰ ਕੇ।
ਲੈ ਹਾਂ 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 ਲੈ ਚੱਲ, ਵੀਡੀਓ 'ਚ ਮਾਰਾਂਗੇ। ਹਾਂ
ਸੂਆ ਹੈਗੀ ਆ ਦੂਜਾ, ਦੰਦਾਂ 'ਚ ਹੈਗੀ ਆ ਚਾਰ ਦੰਦ, ਥੋੜੀ ਜਿਹੀ ਲੰਬੀ ਹੋਰ ਤੋਰ ਦੇ ਇਹਨੂੰ।
ਹੋਰ ਲੈ ਲੈ ਜਾ।
ਲੈ ਜਾ ਲੈ ਜਾ, ਕਰਾ ਦੇ ਗਰੀ ਤਸੱਲੀ ਸਮਾਰ ਕੇ ਦੇਖਣ ਦੀ ਓਏ, ਰਹਿ ਨਾ ਸੱਜਣ ਜਾਵੇ ਕੋਈ ਆ।
ਹਾਂ ਕੋਈ ਰਹਿ ਨਾ ਜਾਵੇ ਬਾਈ, ਮੁੜ ਕੇ ਆਨਲਾਈਨ ਕਿਹਨੇ ਮੰਗਾਉਣੀ ਆ। ਹਾਂ ਜਮਾ ਘੋੜੀਆਂ ਨਾਲ ਦਾ ਭਰਾ GuRi.
ਦੇਖ ਦੇਖ ਤੋਰਾ ਦੇਖ, ਤੋਰਾ ਭਲਵਾਨ ਵਾਲਾ ਕਮਾ ਲੋ ਜੀ ਇੱਥੋਂ, ਫਿਰ ਮੁੜਨਾ ਵੀ ਆ ਘਰ ਨੂੰ, ਬਾਟ ਲੰਬੀ ਹੋ ਜੂਗੀ।
ਹਾਂ ਫੇਸ ਕੁਆਲਿਟੀ ਜਮਾ ਦੇਖੀ, ਮੂੰਹ ਦੇ ਕਿੰਨਾ ਸੁਨੱਖਾ ਵੀਰੇ ਯਾਰ, ਜਮਾ ਕੌਲੀ ਪਾਣੀ ਦੀ ਪਿਆ ਪਾ ਦੀ ਯਾਰ ਮੂੰਹ ਦੇ ਵਿੱਚ।
ਐ ਤਾਂ ਆਪਾਂ ਨਾਲ ਐ ਤਾਂ ਨਾਲ ਦੇ ਪਿੰਡ ਜਾ ਵੜਾਂਗੇ ਆਪਾਂ ਜੇ ਐਂ ਤੋਰੀਂਗੇ, ਜੀ ਤਾਂ ਕਰੀ ਜਾਊਗਾ ਵੀ ਇਹਨੂੰ ਸੂਏ ਦੇ ਨਾਲ ਨਾਲ ਤੋਰੀ ਚੱਲ।
ਹਾਂ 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 ਵੀਰੇ, ਠੰਡੀ ਸੀਲ ਬਹੁਤ ਫਰਕ ਹੀ।
ਹਾਂ ਸੂਏ ਦੇ ਨਾਲ ਨਾਲ ਵੀ ਇਹਨੂੰ ਤੋਰੀ ਚੱਲ, ਐਂ ਜੀ ਕਰੀ ਜਾਊਗਾ। ਉਹ ਥੋੜਾ ਜਿਹਾ ਤਾਂ ਕੈਮਰੇ ਤੋਂ ਤੱਕਦੀ ਆ ਨਾ।
ਹਾਂ ਹਾਂ ਕਰਾ ਪਸ਼ੂ ਕਰ ਜਾਂਦਾ ਨਵਾਂ ਤਾਂ।
ਹਾਂ ਜਦੋਂ ਘਰੇਲੂ ਘਰੇਲੂ ਸੱਜਣ ਦੇ ਘਰੋਂ ਆਉਂਦਾ ਜਾਨਵਰ।
ਹਾਂ ਲੈ ਚਲੋ ਮੈਂ।
ਲੈ ਚੱਲੋ ਜੀ ਇਹਨੂੰ ਅੰਦਰ ਨੂੰ ਲੈ ਚਲੋ, ਅੰਦਰ ਆਪਾਂ ਇਹਦੀਆਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ। ਲੈ ਕੇ ਚੱਲੀ ਹੌਲੀ।
ਹਾਂ ਬਿਲਕੁਲ ਬਿਲਕੁਲ ਵੀਰੇ, ਫੇਸ ਕੁਆਲਿਟੀ ਬਹੁਤ ਆ ਵੀਰੇ।
ਹਾਂ ਸੂਆ ਦੂਜਾ, ਦੰਦਾਂ 'ਚ ਚਾਰ ਦੰਦ ਤੇ ਤਾਜੀ ਸੂਈ ਜੇਰ ਜੱਪਾ ਤੁਹਾਨੂੰ ਆਪਾਂ ਨੇ ਇਹਦਾ ਦਿਖਾਤਾ ਵੀ ਡਨ ਹੈ ਬਿਲਕੁਲ।
ਹਾਂ ਬਿਲਕੁਲ ਵੀਰੇ।
ਮਾੜੀ ਮੋਟੀ ਬਹਿ ਵੱਧਦੀ ਹੈ।
ਆ ਬਾ ਭਾਲਾ ਭਾਲ ਦੀ ਜਿੱਧਰ ਬੈਂਦ ਦੂਜੀ ਸਾਈਡ ਹੋ ਜਾਂਦੀ ਆ ਵੀਰੇ, ਬਾਦੀ ਹੋ ਜਾਂਦੀ ਆ।
ਹਾਂ, ਜੇ ਬਹਿ ਗਈ ਇਧਰਲੇ ਪਾਸੇ ਤਾਂ ਥੋੜੀ ਜਿਹੀ ਭਾਲ ਇੱਧਰ ਆ ਜੂ।
ਹਾਂ ਹਾਂ, ਥੋੜਾ ਕੰਮ ਸਾਡੇ ਵਿਗਿਆਨੀ ਨੇ ਮਾੜੇ ਖੰਡ ਪਾਤੀ ਸੀ ਨਾ, ਕੋਈ ਖੰਡ ਨਾਲ ਤੋਂ ਹੀ ਹੋ ਜਾਂਦੀ ਆ ਬਾਦੀ।
ਹਾਂ, ਇਹ ਗੱਲ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਨਾ, ਕਿਉਂਕਿ ਜਿਹੜਾ ਸਿਸਟਮ ਹੁੰਦਾ ਹੈਗਾ ਪਹਿਲੇ ਦੂਜੇ ਸੂਏ ਦੇ ਪਸ਼ੂ ਦੀ ਜੇ ਆਪਾਂ ਨਿਸ਼ਾਨੀ ਵੀ ਦੱਸਦਾ ਨਾ ਵੀ ਉਹ ਦੂਜੇ ਸੂਏ ਤੱਕ ਵੀ ਭਲ ਕਰਦਾ ਰਹਿੰਦਾ।
ਹਾਂ ਹਾਂ ਵੀਰੇ, ਕਾਂ ਦਾ ਜ਼ਿਆਦਾਤਰ ਕਰੀ ਜਾਂਦੀ ਆ ਵੀਰੇ।
ਹਾਂ, ਪਹਿਲੇ ਦੂਜੇ ਸੂਏ ਤੱਕ ਇੱਥੋਂ ਇੱਥੋਂ ਤੋਰਾ ਤੂਰਾ ਦਿਖਾ ਦੇ, ਆਰਡਰ ਉਡਰ ਆ ਗਿਆ ਐਨ ਫਿਕਸ ਜਮਾ, ਪੂਰਾ ਸਟਿਚ ਆਰਡਰ ਆ ਗਿਆ, ਨਾ ਇਹ ਚ ਮਸਟੈਟਸ ਆਵੇ ਨਾ ਕੋਈ ਦਿੱਕਤ ਹੋਰ ਆਵੇ।
ਹਾਂ ਵੀਰੇ, ਹਾਂ ਹਾਂ ਹਾਂ
ਸਟਿਚ ਆਰਡਰ ਦਾ ਇਹੀ ਸੁੱਖ ਹੁੰਦਾ ਤੇ ਪਸ਼ੂ ਸੋਹਣਾ ਵੀ ਲੱਗਦਾ, ਕੋਈ ਥਣ ਵੀ ਕੋਈ ਜ਼ਿਆਦਾ ਲੰਬਾ ਨਹੀਂ, ਥਣ ਵੀ ਟੌਪ ਆ ਜਮਾ ਮੱਝਾਂ ਨਾਲ ਦਾ। ਕੱਦ ਕੱਦ ਕਾਠ ਵੀ ਚੰਗਾ ਆ ਗਿਆ ਬੱਚੀ ਦਾ, ਇੱਥੋਂ ਕੱਦ ਦਾ ਕਰਾ ਦੀ ਆਈਡੀਆ, ਕੱਦ ਵਿੱਡ ਵੀ ਚੰਗਾ।
ਹਾਂ, ਮੱਝਾਂ ਨਾਲ ਦਾ। ਹਾਂ
ਤੇ ਮੇਨ ਗੱਲ ਆ ਜਿਹੜੀ ਯਾਰ ਸ਼ੌਕੀਨ ਬਹੁਤ ਆ ਵੀ ਹਰੇਕ ਪੱਖ ਤੋਂ ਚੰਗੀ ਆ।
ਹਾਂ, ਲਾ ਛੱਡ ਲੈ ਬੱਚਾ ਬਾਈ GuRi.
ਹਾਂ, ਬੱਚਾ ਛੱਡੋ ਤੇ ਧਾਰਾਂ ਦਿਖਾਓ ਚਮਕੌਰ ਸਿੰਘ ਮਾਰ ਕੇ।
ਹਾਂ, ਆਨਲਾਈਨ ਵੀ ਮੰਗਾ ਸਕਦਾ ਬਿਲਕੁਲ।
ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਹੀ ਮੰਗਾਉਣੀ ਹੁੰਦੀ ਹੈ, ਆਨਲਾਈਨ ਵੀ ਕਿਸੇ ਭਰਾ ਨੇ ਮੰਗਾਉਣੀ ਹੁੰਦੀ ਹੈ। ਆ ਗਈ ਸਰਕਾਰ
ਹਾਂ ਹਾਂ ਵੀਰੇ ਆ ਗਈ।
ਤਾਂ ਬੱਚੀ ਆ ਗਈ, ਧਾਰਾਂ ਧੂਰਾਂ ਬਾਈ ਕਹਿੰਦਾ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਨੇ। ਹੁਣ ਦੋਨੇ ਪਾਸੇ ਬਹਿ ਕੇ ਧਾਰਾਂ ਚੱਲ ਰਹੀਆਂ ਨੇ, ਉਹੋ ਜਿਹਾ ਕੋਈ ਸਿਸਟਮ ਨਹੀਂ ਲੱਤ ਛਾੜ ਵਾਲਾ। ਤੇ ਚਵਾਈ ਚਬੂਈ ਦੀ ਹੈਗੀ ਆ ਮੋਟੀ ਦਾ, ਮਾਰ ਦੇ ਚਮਕੌਰ,
ਖੜ ਜਾ, ਬੱਚੇ ਨੂੰ ਮਾੜਾ ਜਿਹਾ ਕਰੀ ਜਾਂਦਾ ਪੈਣਾ।
ਬੱਚਾ ਤਾਂ ਆਊਗਾ ਉਹਨਾਂ ਤੂੰ ਮਾਰ ਦੇ ਉਹਨੇ ਟਾਈਮ 'ਚ, ਖੁੱਲਾ ਛੱਡ ਰੱਖਿਆ।
ਬਾਈ ਚ ਬਾਈ ਚ ਦੀ ਬਾਈ ਖੁੱਲੀ ਆ ਵੀਰੇ ਦਾ, ਲੈ ਠੰਡੀ ਸੀ ਲਾ ਬਰਫ ਵਰਗੀ ਯਾਰ।
ਤੇ ਚਵਾਈ ਚਬੂਈ ਦੀ ਫੋਕੀ ਆ ਤੇ ਚਵਾਈ ਹੈਗੀ ਆ ਸੱਜਣੋ ਫੁੱਲ ਮੋਟੀ।
ਖੜ ਜਾ ਇੱਕ ਮਿੰਟ ਜੀ।
ਜੇ ਗੱਲਬਾਤ ਕਰ ਲਈਏ, ਲੈ ਧਾਰਾਂ ਧੂਰਾਂ ਦਿਖਾਤੀਆਂ ਤੁਹਾਨੂੰ ਮਾਰ ਕੇ, ਹੁਣ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਮੁੱਲ ਦਾ ਸੱਤਰ ਹਜ਼ਾਰ ਵੀਰੇ, ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰੇ ਇਹਦਾ।
ਮੁੱਲ ਹੈਗਾ ਸੱਤਰ ਹਜ਼ਾਰ ਤੇ ਦੇ ਦਾਂਗੇ ਬਾਈ ਕਹਿੰਦਾ ਪੈਂਹਠ ਦੀ, ਛੋਟ ਛੱਪਾ ਮਾਨਤਾਨ ਆਏ ਗਏ ਸੱਜਣ ਦਾ ਕਰ ਦਾਂਗੇ ਉਹਦੇ ਚੋਂ।
ਪੈਂਹਠ ਹਜ਼ਾਰ ਦੇ ਮਾਨ ਤਾਂ ਕਰ ਦਾਂਗੇ ਬਾਈ ਯਾਰ, ਕਰ ਦਾਂਗੇ, ਐ ਕੋਈ ਗੱਲ ਨਹੀਂ, ਨਾਰਾਜ਼ ਨਹੀਂ ਕਰਦੇ। ਬੱਸੀ ਬਾਈ ਕਹਾਉਂਦੀ ਆ ਪੈਂਹਠ ਹਜ਼ਾਰ ਦੀ ਵੀਰੇ ਇਹਦਾ।
ਆ ਬੱਚੀ ਚੰਗੀ ਆ, ਕੱਦ ਕਾਠ ਚੰਗਾ ਤੇ ਥਣ ਵੀ ਚੰਗਾ ਲੱਗਿਆ, ਘੋੜੀ ਵਾਲਾ ਸਿਸਟਮ ਹੀ ਆ।
ਸੀਲ ਠੰਡੀ ਬਰਫ ਵਰਗੀ ਵੀਰੇ ਯਾਰ, ਕਹੂੰ ਬਸ ਥੋੜੇ ਥੋੜੇ ਕਰਕੇ ਕਰਦੇ, ਬੱਸੀ ਦਾ ਬਾਹਲੀ ਠੰਡੀ ਆਉਂਦਾ ਯਾਰ।
ਹਾਂ ਠੰਡੀ ਸੀਲ ਆ, ਦੰਦਾਂ 'ਚ ਹੈਗੀ ਚਾਰ ਦੰਦ, ਸੂਆ ਹੈਗੀ ਦੂਜਾ।
ਲੈ ਚੱਕੀ।
ਤੇ ਬਾਈ ਕਹਿੰਦਾ ਇਹ ਦੇ ਦਾਂਗੇ ਆਪਾਂ ਪੈਂਹਠ ਦੀ।
ਹਾਂ ਹਾਂ ਵੀਰੇ, ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਨੰਬਰ ਬੋਲ ਦਿਓ ਆਪਣਾ ਇੱਕ ਵਾਰੀ ਫਿਰ ਬੋਲ ਦਿਓ। ਅੱਜ ਦੀ ਵੀਡੀਓ ਸੱਜਣੋ ਆਪਾਂ ਨੇ ਬਣਾਈ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਿਹੜੇ ਸੱਜਣ ਨੂੰ ਇਹ ਬੱਚੀ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ।
ਮੂੰਹਾਂ ਦੇ ਇੱਕ ਦੰਦਾਂ 'ਚ GuRi ਉਹ ਨਹੀਂ ਹੈਗੇ, ਚੈੱਕ ਕਰਕੇ ਲੈ ਜਾਵੇ।
ਆ ਦੰਦ ਇੱਕ ਵਾਰੀ ਦਿਖਾ ਦੇ ਦੀ, ਨੇੜੇ ਲਾ ਦੀ ਗੈਰੀ, ਉਹ ਇੱਕ ਵਾਰੀ ਦੰਦ ਵੀ ਚੈੱਕ ਕਰਾ ਦੇ। ਇਹ ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ ਹੀ ਆ ਸਿਰਫ, ਤੇ ਬਾਕੀ ਯਾਰ ਨੇੜੇ ਆ ਕੇ ਦੇਖ ਲੂ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ।
ਹਟਾਉਂਦੀ ਲੈ ਪਿਓਰ।
ਲੈ ਚੈੱਕ ਕਰ ਸਕਦੇ ਹੋ ਇੱਥੇ ਤੋਂ ਪਿਓਰ ਚਾਰ ਦੰਦ ਆ ਗਈ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।